ਪੰਜਾਬ ਦੇ ਜੰਗਲਾਂ ਦੇ ਵਿੱਚ ਇੱਕ ਸਰਦਾਰ ਪੰਜਾਬੀ ਨੇ ਇਹੋ ਜਿਹਾ ਅਜੂਬਾ ਬਣਾਇਆ ਵੀ ਤੁਸੀਂ ਸ਼ਿਮਲਾ ਮਨਾਲੀ ਨੂੰ ਭੁੱਲ ਜਾਓਗੇ।
ਜਿੱਦਾਂ ਤੁਸੀਂ ਦੇਖ ਸਕਦੇ ਹੋ, ਨੀਚੇ ਵਾਲੇ ਤੇ ਜੰਪ ਕਰਨਾ ਵਾ, ਉੱਪਰ ਵਾਲੇ ਤੇ ਡੋਸ਼ ਕਰਨਾ ਵਾ। ਇਹ ਲਾਈਕ ਸਰ ਤੁਸੀਂ ਜੇ ਦੇਖਦੇ ਹੋ ਟੀਵੀ ਸ਼ੋਜ਼ ਖਤਰਾ ਖਤਰਾ ਖਤਰਾ, ਲਾਈਕ ਉੱਦਾਂ ਦੀ ਗੇਮਸ ਤੋਂ ਦੇਖ ਕੇ ਇਹ ਇੱਥੇ ਲਿਆਈ ਗਈ ਹੈ ਆਈਟਮਸ। ਜਿੱਦਾਂ ਤੁਸੀਂ ਦੇਖ ਸਕਦੇ ਹੋ ਕਿੱਦਾਂ ਫਨ ਕਰ ਰਹੇ ਨੇ ਇੱਥੇ, ਤੇ ਪ੍ਰੋਫੈਸ਼ਨਲ ਸਟਾਫ ਨਾਲ ਰਹਿੰਦਾ ਇਹਨਾਂ ਨੂੰ ਗੇਮਸ ਕਰਵਾਉਣ ਵਾਸਤੇ। ਕਾਫੀ ਗੇਮਸ ਨੇ ਜੋ ਬੱਚਿਆਂ ਨੂੰ ਇੰਟਰਸਟਿੰਗ ਲੱਗਦੀ ਹੈ। ਇੱਕ ਸਰ ਆਹ ਸਾਡੀ ਵਾਲ ਕਲਾਈਮਿੰਗ ਹੈ, ਇਹ ਵੀ ਆਪਾਂ ਛੋਟੇ ਬੱਚਿਆਂ ਵਾਸਤੇ ਰੱਖੀ ਹੋਈ ਹੈ। ਇਹਦੇ 'ਚ ਬੱਚਾ ਉੱਪਰ ਕਲਾਈਮ ਕਰਦਾ ਵਾ।
ਕੀ ਹਾਲ ਚਾਲ ਹੈ ਦੋਸਤੋ? ਪੰਜਾਬ ਦੇ ਜੰਗਲਾਂ ਦੇ ਵਿੱਚ ਬਣਿਆ ਇੱਕ ਮੈਪਲ ਜੰਗਲ ਕੈਂਪ, ਜਿੱਥੇ ਤੁਹਾਡੇ ਬੱਚਿਆਂ ਨੂੰ ਫਨ ਸ਼ਨ ਦੇ ਨਾਲ ਨਾਲ ਖਤਰਿਆਂ ਦੇ ਨਾਲ ਲੜਨਾ ਵੀ ਸਿਖਾਉਂਦੇ ਨੇ। ਤੇ ਆਜੋ ਫਿਰ ਪੌੜੀਆਂ ਚੜ੍ਹਦੇ ਆ। ਜੰਗਲਾਂ ਦੇ ਵਿੱਚੋਂ ਵਿੱਚ ਜਿਹੜਾ ਇਹ ਕੈਂਪ ਹੈ ਉਹ ਬਣਿਆ ਹੋਇਆ ਹੈਗਾ। ਮੈਂ ਤੁਹਾਨੂੰ ਲੋਕੇਸ਼ਨ ਦੱਸਦਾ, ਆਪਾਂ ਨਾ anandpur sahib ਤੋਂ ਜਦੋਂ ਹਿਮਾਚਲ ਵੱਲ ਜਾਂਦੇ ਆ, ਮੋਹੀਵਾਲ ਪਿੰਡ ਆਉਂਦਾ ਹੈਗਾ। ਸਿਰਫ anandpur sahib ਤੋਂ 8-10 ਕਿਲੋਮੀਟਰ ਦੂਰੀ ਤੇ ਹੋਊਗਾ। ਉੱਥੇ ਇੱਕ ਪੰਜਾਬੀ ਸਰਦਾਰ ਵੱਲੋਂ ਜਿਹੜਾ ਇਹ ਅਜੂਬਾ ਬਣਾਇਆ ਗਿਆ। ਆਜੋ ਦੇਖਦੇ ਆ ਫਿਰ। ਲਓ ਜੀ, ਆਪਾਂ ਪਹਾੜੀ ਚੜ੍ਹ ਕੇ ਦੂਜੇ ਪਾਸੇ ਥੱਲੇ ਆ ਗਏ ਤੇ ਸਾਹਮਣੇ ਆ ਗਿਆ the mapple jungle camp. ਤੇ ਆਜੋ ਉੱਥੇ ਚੱਲਦੇ ਆ ਤੇ ਲੈਂਦੇ ਆ ਫਿਰ ਸਾਰੀ ਜਾਣਕਾਰੀ।
ਹਾਲ ਚਾਲ ਹੈ ਦੋਸਤੋ, ਸਵਾਗਤ ਹੈ ਨਵੇਂ ਬਲੌਗ ਦੇ ਵਿੱਚ। ਅੱਜ ਨਾ ਆਪਾਂ ਪੰਜਾਬ ਦਾ ਆਖਰੀ ਪਿੰਡ ਹੈ ਸ਼ਾਇਦ ਇਹ ਮੋਹੀਵਾਲ, ਜਿਹੜਾ ਹਿਮਾਚਲ ਦੇ ਨਾਲ ਲੱਗਦਾ। ਬਹੁਤ ਸੋਹਣੇ ਪਹਾੜ ਆ ਤੇ ਇੱਥੇ ਇੱਕ ਬਾਹਲੀ ਘੈਂਟ ਕਮਾਲ ਦੀ ਚੀਜ਼ ਬਣੀ ਹੋਈ ਆ। ਕੀ ਨਾਂ ਹੈ ਬਾਈ ਜੀ?
Maple jungle camp.
Maple jungle camp. ਤੇ ਇਹਦੇ ਵਿੱਚ ਬਹੁਤ ਘੈਂਟ ਘੈਂਟ ਐਕਟੀਵਿਟੀਆਂ ਹੁੰਦੀਆਂ ਨੇ। ਬਾਈ ਤੋਂ ਆਪਾਂ ਜਾਣਕਾਰੀ ਲੈਂਦੇ ਆ ਸਰ। ਅੱਛਾ ਬਾਈ ਜੀ, ਕੀ ਕੀ ਐਕਟੀਵਿਟੀਆਂ ਹੁੰਦੀਆਂ ਨੇ ਤੇ ਕਿੰਨਾ ਲਈ ਮਤਲਬ ਇੱਥੇ ਅਲਾਓ ਹੈਗਾ?
ਸਰ ਮੇਨ ਨਾ ਐਕਟੀਵਿਟੀਜ਼ ਹੁੰਦੀ ਹੈ, ਅਸੀਂ ਸਕੂਲ ਤੇ ਕੋਆਪਰੇਟ ਗਰੁੱਪਸ ਕਰਾਉਂਦੇ ਹਾਂ ਤੇ ਵਿੱਚ ਕਾਲਜ ਵੀ ਹੁੰਦੇ ਆ। ਜਿੱਦਾਂ ਆਪਾਂ ਕਹਿੰਦੇ ਇੰਡੀਵਿਜੂਅਲ, ਹਜੇ ਅਸੀਂ ਫੈਮਲੀਜ਼ ਔਰ ਇੰਡੀਵਿਜੂਅਲ ਐਂਟਰਟੇਨ ਨਹੀਂ ਕਰ ਰਹੇ। ਤੇ ਜਿੱਦਾਂ ਬੱਚਿਆਂ ਵਾਸਤੇ ਜ਼ਿਪ ਲਾਈਨ ਹੈ, ਵਾਲ ਕਲਾਈਮਿੰਗ ਹੈ, ਬਰਮਾ ਬ੍ਰਿਜ ਹੈ, ਥ੍ਰੀ ਲੂਪ ਬ੍ਰਿਜ ਹੈ, ਐਸੀ ਬਹੁਤ ਐਕਟੀਵਿਟੀਜ਼ ਨੇ 35 ਪਲੱਸ ਜੋ ਬੱਚੇ ਹਿਮਾਚਲ 'ਚ ਜਾ ਕੇ ਕਰਦੇ ਆ। ਤਾਂ ਕੱਲੀ ਕੱਲੀ ਐਕਟੀਵਿਟੀ ਦਾ 500 ਰੁਪਏ ਚਾਰਜ ਆਉਂਦਾ ਵਾ। ਤੇ ਅਸੀਂ ਇੱਕ ਛੋਟਾ ਜਿਹਾ ਪੈਕੇਜ ਬਣਾਇਆ ਹੋਇਆ ਤੇ ਉਹਦੇ ਵਿੱਚ ਲੰਚ ਵੀ ਦਿੰਦੇ ਆ ਤੇ ਐਕਟੀਵਿਟੀਜ਼ ਵੀ ਕਰਵਾਉਂਦੇ ਆ ਬੱਚਿਆਂ ਨੂੰ। ਹਾਂਜੀ।
ਤੇ ਭਾਜੀ ਇਸ ਚੀਜ਼ ਦਾ ਮਤਲਬ ਮੇਨ ਮੋਟਿਵ ਕੀ ਆ?
ਸਰ ਮੇਨ ਮੋਟਿਵ ਦੇਖੋ, ਇੱਕ ਤਾਂ ਬੱਚਿਆਂ ਲਈ ਐਡਵੈਂਚਰ ਪਾਰਕ ਹੋ ਗਿਆ ਜੀ। ਤੇ ਅਸੀਂ ਦੇਖਦੇ ਹਾਂ ਅੱਜ ਕੱਲ੍ਹ ਬੱਚੇ ਨਾ ਜ਼ਿਆਦਾ ਮੋਬਾਈਲਾਂ 'ਚ ਬਿਜ਼ੀ ਹੋ ਗਏ ਨੇ, ਤੇ ਇੱਥੇ ਆ ਕੇ ਬੱਚੇ ਆਪਣੇ ਨਏ ਨਏ ਫੋਬੀਆਜ਼ ਨੂੰ ਮਤਲਬ ਕਰੈਕ ਕਰਦੇ ਆ। ਜਿੱਦਾਂ ਜ਼ਿਪ ਲਾਈਨ ਹੈ, ਜ਼ਿਪ ਲਾਈਨ ਤੋਂ ਜਦ ਜਾਂਦੇ ਆ ਬੱਚਿਆਂ ਨੂੰ ਇੱਕ ਅਲੱਗ ਐਕਸਪੀਰੀਅੰਸ ਹੁੰਦਾ। ਸਾਡੇ ਕੋਲ ਵਾਲ ਕਲਾਈਮਿੰਗ ਹੈ 60 ਫੀਟ ਦੀ, ਉਹਦੇ ਨਾਲ ਬੱਚਿਆਂ ਦਾ ਨਾ ਹਾਈਟ ਦਾ ਫੋਬੀਆ ਖਤਮ ਹੁੰਦਾ। ਬਰਮਾ ਬ੍ਰਿਜ ਹੈ ਇਹ ਸਰ, ਜੇ ਤੁਸੀਂ ਮੋਸਟਲੀ ਦੇਖੋਗੇ ਆਪਣੀ ਜਿੱਦਾਂ ਲਾਸਟ ਟਾਈਮ ਉੱਤਰਾਖੰਡ ਦੇ ਵਿੱਚ ਜਾਂ ਕਿੱਥੇ ਵੀ ਉਹ ਆਉਂਦੇ ਆ, ਹੜ੍ਹ ਹੁੜ ਆ ਜਾਂਦੇ ਆ, ਤੇ ਉੱਥੇ ਤੁਸੀਂ ਦੇਖੋਗੇ ਜ਼ਿਪ ਲਾਈਨ ਵੀ ਬਣਦੀ ਹੈ ਬੰਦਿਆਂ ਨੂੰ ਰੈਸਕਿਊ ਕਰਨ ਵਾਸਤੇ, ਬਰਮਾ ਬ੍ਰਿਜ ਵੀ ਬਣਦੇ ਹੈ। ਤੇ ਇਹ ਸਭ ਕੁਝ ਇੱਕ ਨੌਲੇਜ ਵੀ ਹੋ ਜਾਂਦੀ ਹੈ। ਜਿੱਦਾਂ ਸਾਡੀ ਇੱਕ ਥੀਮ ਹੈ ਲਰਨ ਵਿਦ ਫਨ, ਤੁਸੀਂ ਫਨ ਵੀ ਕਰੋਗੇ ਤੇ ਕੁਛ ਨਾ ਕੁਛ ਸਾਡੇ ਤੋਂ ਸਿੱਖੋਗੇ ਵੀ।
ਮਤਲਬ ਖਤਰਿਆਂ ਨਾਲ ਬੰਦਾ ਲੜ ਸਕਦਾ ਇਹ ਸਾਰੀਆਂ ਐਕਟੀਵਿਟੀਆਂ ਕਰਕੇ।
ਹਾਂਜੀ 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 ਹਾਂਜੀ, ਆਹੀ ਹੈ ਜੀ, ਖਤਰਨ ਵਧੀਆ ਹੋ ਸਕਦਾ।
ਤੇ ਆਪਾਂ ਕੋਲ ਜਾ ਕੇ ਵੇਖੀ ਸਾਰੀ ਚੀਜ਼ਾਂ।
ਹਾਂਜੀ ਹਾਂਜੀ, ਆਜੋ ਜੀ ਆਜੋ। ਜਿੱਦਾਂ ਭਾਈ ਮੈਂ ਤੁਹਾਨੂੰ ਦੱਸਿਆ ਸੀਗਾ, ਇਹ ਸਾਡੀ ਜ਼ਿਪ ਲਾਈਨ ਹੈ ਤੇ ਹਜੇ ਇੱਕ ਬੱਚਾ ਜਾਂਦੇ ਆ, ਟੀਚਰ ਜਾ ਰਹੇ ਨੇ, ਮੈਂ ਤੁਹਾਨੂੰ ਦਿਖਾਉਂਦਾ ਵਾਂ ਕਿੱਦਾਂ ਕਰੀਦੀ ਹੈ। ਇਹਦੇ ਵਿੱਚ ਪ੍ਰੋਪਰ ਹਾਰਨੈਸ ਆਪਾਂ ਟਾਈ ਕਰਦੇ ਹਾਂ, ਮਤਲਬ ਹਾਰਨੈਸ ਹੁੰਦੀ ਹੈ, ਹੈਲਮਟਸ ਲੱਗਦੇ ਨੇ ਤੇ ਉਹ ਸੇਫਟੀ ਗੇਅਰਸ ਪ੍ਰੋਪਰ ਹੁੰਦੇ, ਉਸ ਤੋਂ ਬਾਅਦ ਬੱਚੇ ਇੱਥੋਂ ਤਿਆਰ ਹੋ ਕੇ ਕਰਦੇ ਨੇ। ਜਿੱਦਾਂ ਤੁਸੀਂ ਇੱਕ ਸ਼ੋਟ ਲੈ ਸਕਦੇ ਹੋ ਇਹਦਾ ਜ਼ਿਪ ਲਾਈਨ ਦਾ। ਇਹ ਭਾਜੀ ਸਾਡੀ ਵਾਲ ਕਲਾਈਮਿੰਗ ਹੈ। ਇਹ ਟੋਟਲ ਇਹਦੇ 'ਚ ਜੀ ਬੱਚਾ ਕਲਾਈਮ ਕਰਕੇ ਉਹ ਲਾਸਟ ਤੱਕ ਜਾਂਦਾ ਵਾ।
ਇਹ 'ਚ ਕੀ ਐਕਟੀਵਿਟੀ ਹੈ ਸਰ?
ਇਹ ਵੀ 60 ਫੀਟ ਦੀ ਹੈ।
ਠੀਕ ਆ।
ਤੇ ਹਾਂਜੀ, ਤੇ ਇਹ ਸਾਡੀ ਮਤਲਬ 5th class onward start ਕਰਾ ਦਿੰਦੇ ਆ ਅਸੀਂ, ਪੰਜਵੀਂ ਕਲਾਸ ਤੋਂ ਉੱਪਰ ਬੱਚਿਆਂ ਵਾਸਤੇ ਆ ਸਾਰੀ ਸਟਾਰਟ ਕਰਵਾ ਦਿੰਦੇ ਆ। ਇਹਦੇ 'ਚ ਵੀ ਜਿਹੜਾ ਤੁਹਾਡਾ ਕੈਰਾਬੀਨਰ ਲੱਗੇ ਹੋਏ ਨੇ, ਆ ਕੈਰਾਬੀਨਰ ਲੱਗੇ ਹੋਏ ਨੇ, ਨਾਲ ਹਾਰਨੈਸ ਬੱਚਾ ਟਾਈ ਕਰਦਾ ਵਾ, ਉਸ ਤੋਂ ਬਾਅਦ ਇਹ ਐਕਟੀਵਿਟੀ ਅਸੀਂ ਕਰਵਾਉਣੀ ਸਟਾਰਟ ਕਰਵਾਉਂਦੇ ਆ। ਤੇ ਇਹਦੀ ਵੀ ਬ੍ਰੇਕਿੰਗ ਸਟਰੈਂਥ ਵੀ 80 kN ਤੋਂ 130 kN ਤੱਕ ਹੈਗੀ ਹੈ। ਰੋਪ ਆ ਜਿਹੜੀ ਹੈ ਕੈਰਾਮੈਂਟਰ ਰੋਪ ਕਹਿੰਦੇ ਆ ਅਸੀਂ ਇਹਨੂੰ। ਭਾਜੀ ਇਹ ਬਰਮਾ ਬ੍ਰਿਜ ਹੈ, ਇਹ ਬਰਮਾ ਬ੍ਰਿਜ ਹੈ, ਇਹ ਵੀ 7 ਕਲਾਸ ਔਨਵਰਡਸ ਬੱਚਿਆਂ ਨੂੰ ਅਸੀਂ ਕਰਾਉਣਾ ਸਟਾਰਟ ਕਰਵਾ ਦਿੰਦੇ ਹਾਂ।
ਇਹਦੇ ਵਿੱਚ ਕੀ ਐਕਟੀਵਿਟੀ ਹੈ
ਇਹਦੇ 'ਚ ਜੀ ਹਾਰਨੈਸ ਲੱਗਦੀ ਹੈ, ਇਹਦੇ 'ਚ ਵੀ ਸੇਮ ਪ੍ਰੋਸੈਸ ਹੈ, ਹਾਰਨੈਸ ਲੱਗੇਗੀ, ਨਾਲ ਅਟੈਚ ਕਰਾਂਗੇ ਸਲਿੰਗਸ ਨਾਲ, ਤੇ ਇਹਦੇ 'ਚ ਬੱਚਾ ਵਾਕ ਕਰਕੇ ਇੱਕ ਸਟੈਪ ਤੋਂ ਲਾਸਟ ਤੱਕ ਕਲੀਅਰ ਕਰੇਗਾ।
ਸਰ? ਜਿੱਦਾਂ ਨਾਲ ਕੋਈ ਟ੍ਰੇਨਰ ਵੀ ਹੁੰਦਾ ਜਾਂ ਫਿਰ ਬੱਚਾ?
ਇੰਸਟ੍ਰਕਟਰ ਹੁੰਦੇ ਜੀ ਨਾਲ, ਜਿੱਦਾਂ ਸਾਡੇ ਆ ਇੰਸਟ੍ਰਕਟਰ ਬੈਠੇ ਹੋਏ ਨੇ, ਟੈਕਨੀਕਲ ਬੰਦੇ ਬੈਠੇ ਹੋਏ ਨੇ। ਜੇ ਬੱਚੇ ਕਿੱਥੇ ਗਿਰਦੇ ਆ ਤਾਂ ਉਹ ਗਿਰਨਗੇ ਨਹੀਂ, ਹੈਂਗ ਕਰ ਜਾਣਗੇ, ਜੋ ਆਪਾਂ ਹਾਰਨੈਸ ਨਾਲ ਬੰਨਿਆ ਹੋਇਆ, ਫਿਰ ਇਹ ਜਾ ਕੇ ਇਹਨਾਂ ਨੂੰ ਰੈਸਕਿਊ ਕਰਕੇ ਉੱਪਰ ਦੁਬਾਰਾ ਚੜਾ ਦਿੰਦੇ ਨੇ। ਭਾਜੀ ਸਾਡੇ ਕੋਲ ਮਤਲਬ ਮੋਸਟਲੀ ਬੱਚੇ ਟੀਨੇਜਰ ਵੀ ਆ ਰਹੇ ਆ, ਕੋਆਪਰੇਟ ਗਰੁੱਪਸ ਵੀ ਆਉਂਦੇ ਆ। ਜਿੱਦਾਂ ਤੁਸੀਂ ਦੇਖ ਸਕਦੇ ਹੋ ਕਿੱਦਾਂ ਫਨ ਕਰ ਰਹੇ ਨੇ ਇੱਥੇ, ਤੇ ਪ੍ਰੋਫੈਸ਼ਨਲ ਸਟਾਫ ਨਾਲ ਰਹਿੰਦਾ ਇਹਨਾਂ ਨੂੰ ਗੇਮਸ ਕਰਵਾਉਣ ਵਾਸਤੇ। ਲਾਈਕ ਭਾਈ ਜਿੱਦਾਂ ਤੁਹਾਨੂੰ ਮੈਂ ਦੱਸਿਆ ਸੀਗਾ, ਸਾਡਾ ਜਿੱਦਾਂ ਜਿੰਨਾ ਕੁ ਐਡਵੈਂਚਰ ਪਾਰਕ ਹੈ ਉਨਾ ਅਸੀਂ ਬੱਚਿਆਂ ਨੂੰ ਫਨ ਵੀ ਕਰਾਉਂਦੇ ਹਾਂ। ਜਿੱਦਾਂ ਫਨ ਗੇਮ ਕਰਾਉਣ ਵਾਸਤੇ ਇੱਕ ਬੋਡੀ ਜ਼ੋਰਪ ਹੈ, ਬੱਚਿਆਂ ਦਾ ਆਪਸ 'ਚ ਇੱਕ ਕੰਪੀਟੀਸ਼ਨ ਕਰਵਾ ਦਿੰਦੇ ਆ। ਜਿੱਦਾਂ ਉਹਨਾਂ ਦੋਨੋਂ ਆਪਸ 'ਚ ਲੜਦੇ ਨੇ, ਇੱਦਾਂ ਦੀ ਕਾਫੀ ਗੇਮਸ ਨੇ ਜੋ ਬੱਚਿਆਂ ਨੂੰ ਇੰਟਰਸਟਿੰਗ ਲੱਗਦੀ ਹੈ। ਇੱਕ ਇਹ ਸਾਡੀ ਫਨ ਗੇਮ ਹੈ, ਇਹਦੇ ਵਿੱਚ ਆਪਾਂ ਇੱਕ ਜਿਹੜਾ ਆਪਾਂ ਸੌਫਟੀ ਬੋਲ ਕਹਿੰਦੇ ਆ, ਉੱਥੇ ਬੱਚਿਆਂ ਨੂੰ ਟਾਰਗੇਟ ਦਿੰਦੇ ਆ, ਇੱਥੋਂ ਦੀ ਮਾਰ ਕੇ ਉਹਦੇ ਵਿੱਚ ਸਰਕਲ ਦੇ ਵਿੱਚ ਕੱਢਣਾ ਵਾ। ਇਹ ਕੁਛ ਕੁ ਬੱਚੇ ਕੱਢ ਪਾਉਂਦੇ ਆ, ਜੋ ਕੱਢ ਦਿੰਦੇ ਆ ਉਹਨਾਂ ਨੂੰ ਆਪਾਂ ਕੁਛ ਪ੍ਰਾਈਜ਼ ਵਗੈਰਾ ਦੇ ਦਿੰਦੇ ਆ ਆਪਣੀ ਸਾਈਡ ਤੋਂ। ਇਹ ਸਾਡੀ ਡਾਟ ਵਾਲੀ ਗੇਮ ਹੈ, ਜੋ ਆਪਾਂ ਡਾਟ ਮਾਰਦੇ ਹਾਂ ਸਾਹਮਣੇ।
ਇਹ ਸਾਰੀ ਐਕਟੀਵਿਟੀ 'ਚ ਪ੍ਰਾਈਜ਼ ਦਿੰਦੇ ਨੇ?
ਸਰ ਕੁਛ ਕੁ ਐਕਟੀਵਿਟੀਜ਼ ਹੈ, ਜਿੱਦਾਂ ਵਾਲ ਕਲਾਈਮਿੰਗ, ਜੋ ਟੌਪ ਤੱਕ ਚੜ੍ਹ ਗਿਆ ਉਹਨੂੰ ਕੁਛ ਪ੍ਰਾਈਜ਼ ਦੇ ਦਿੰਦੇ ਆ, ਜਾਂ ਕੁਝ ਜਿਹੜਾ ਬੈਸਟ ਬੱਚਾ ਹੋਵੇ। ਇਹ ਸਰ ਆਪਣੇ ਛੋਟੇ ਬੱਚਿਆਂ ਵਾਸਤੇ ਹੈ, ਜੋ ਆਪਾਂ ਰਿੰਗ ਵਾਲੀ ਗੇਮ ਖੇਡਦੇ ਹਾਂ, ਇਹ ਲਾਈਕ ਉਹ ਹੈ।
ਤੇ ਆ ਗਈ ਆਪਣੀ ਆਰਚਰੀ, ਮਲਟੀ ਐਕਟੀਵਿਟੀ। ਇੱਕ ਉਸ ਸਾਈਡ ਹੈ ਸਰ ਛੋਟੇ ਬੱਚਿਆਂ ਵਾਸਤੇ ਬਰਮਾ ਬ੍ਰਿਜ, ਜੋ ਮੈਂ ਤੁਹਾਨੂੰ ਉੱਧਰ ਦਿਖਾਇਆ ਸੀਗਾ, ਇਹ ਛੋਟੇ ਬੱਚਿਆਂ ਵਾਸਤੇ ਬਰਮਾ ਬ੍ਰਿਜ ਹੈ।
ਹਾਂਜੀ
ਵਾਲ ਕਲਾਈਮਿੰਗ ਮੈਂ ਤੁਹਾਨੂੰ ਦਿਖਾਈ ਸੀ 60 ਫੀਟ ਦੀ, ਇੱਕ ਇਹ ਹੈ ਜੀ, ਇਹ 20 ਫੀਟ ਦੀ ਵਾਲ ਕਲਾਈਮਿੰਗ ਹੈ, ਇਹ ਵੀ ਬੱਚਿਆਂ ਵਾਸਤੇ ਬਣਾਈ ਹੋਈ ਹੈ, ਜਿਹੜੇ ਆਪਣੇ ਛੋਟੀ ਕਲਾਸਿਸ ਹੁੰਦੀ ਆ, 5th ਤੋਂ ਬਿਲੋ ਕਲਾਸਿਸ ਹੈ। ਉਸ ਸਾਈਡ ਜੀ ਆਪਣਾ ਕਮਾਂਡੋ ਨੈਟ ਬਣਿਆ ਹੋਇਆ ਵਾ।
ਜੀ।
ਅੱਗੇ ਤੁਸੀਂ ਦੇਖੋਗੇ ਉੱਥੇ ਟਾਇਰ ਵਾਲ ਵੀ ਬਣੀ ਹੋਈ ਹੈ।
ਇਹਦੇ ਬਾਰੇ ਦੁਬਾਰਾ ਦੱਸੋ।
ਇਹ ਆਪਣੀ ਸਰ ਮਲਟੀ ਐਕਟੀਵਿਟੀ ਹੈ, ਇਹਦੇ ਵਿੱਚ ਇੱਕ ਸਾਈਡ ਕਮਾਂਡੋ ਨੈਟ ਹੈ, ਇੱਕ ਸਾਈਡ ਟਾਇਰ ਵਾਲ ਹੈ। ਤੁਸੀਂ ਨੀਚੇ ਦੇਖੋਗੇ ਤਾਂ ਇੱਥੇ ਹੈਂਗਿੰਗ ਟਾਇਰ ਬਣੇ ਹੋਏ ਆ, ਉਸ ਸਾਈਡ ਹੈਂਗਿੰਗ ਨੈਟ ਬਣਿਆ ਹੋਇਆ ਹੈ। ਇਹ ਵੀ ਸਰ ਛੋਟੇ ਬੱਚਿਆਂ ਵਾਸਤੇ ਹੈ, ਜਿਹੜੀ ਆਪਾਂ ਬਣਾਈ ਹੋਈ ਹੈ ਨਾ ਹੈਂਗਿੰਗ ਟਾਇਰ ਨੈਟ, ਇਹ ਛੋਟੇ ਬੱਚਿਆਂ ਵਾਸਤੇ ਹੈ। ਵੱਡੇ ਬੱਚਿਆਂ ਵਾਸਤੇ ਉਹ ਸਾਹਮਣੇ ਬਣਾਇਆ ਹੋਇਆ ਵਾ, ਜੋ ਆਪਣੇ ਵੱਡੇ ਸਟੂਡੈਂਟਸ ਹੁੰਦੇ ਨੇ ਥੋੜ੍ਹੇ। ਇਹਦੇ 'ਚ ਹਾਰਨੈਸ ਨਾਲ ਟਾਈ ਕਰਕੇ ਅਟੈਚ ਕਰਕੇ ਫਿਰ ਬੱਚੇ ਤੁਸੀਂ ਲਾ ਲਓ ਰਾਈਟ ਟੂ ਲੈਫਟ ਜਾਂਦੇ ਨੇ, ਮੂਵ ਕਰਦੇ ਨੇ। ਹੈਮਸਟਰ ਵੀਲ ਹੈ, ਹੋਪਸਕੋਚ ਹੈ, ਇੱਦਾਂ ਦੇ ਲਾਈਕ ਕਾਫੀ ਗੇਮਸ ਨੇ ਜੋ ਆਪਣੇ ਛੋਟੇ ਬੱਚੇ ਕਾਫੀ ਇੰਜੋਏ ਕਰਦੇ ਨੇ, ਜਿੱਦਾਂ ਵੱਡੇ ਜਿੰਨਾ ਇੰਜੋਏ ਕਰਦੇ। ਸਾਡੇ ਕੋਲ ਹਰ ਕਲਾਸ ਵਾਸਤੇ 20 ਪਲੱਸ ਐਕਟੀਵਿਟੀਜ਼ ਹੈ ਔਰ ਟੋਟਲ ਕੈਂਪ ਦੇ ਵਿੱਚ 40 ਐਕਟੀਵਿਟੀਜ਼ ਨੇ। ਹੁਣ ਜੋ ਮੈਂ ਤੁਹਾਨੂੰ ਸੇਮ ਉਹ ਥੱਲੇ ਬੱਚੇ ਜੇ ਕਰ ਰਹੇ ਸੀਗੇ ਉਹ ਦਿਖਾਈ ਸੀਗੀ, ਉਹ ਛੋਟੇ ਬੱਚੇ ਕਰ ਰਹੇ ਨੇ, ਵੱਡੇ ਬੱਚਿਆਂ ਵਾਸਤੇ ਸੈਕਸ਼ਨ ਇਹ ਰਿਹਾ। ਉਹ ਸੇਮ ਐਕਟੀਵਿਟੀਜ਼ ਇੱਥੇ ਵੀ ਹੈ। ਡਬਲ ਰੋਪ ਬ੍ਰਿਜ ਹੈ, ਮੋਗਲੀ ਵਾਕ ਹੈ, ਰੋਪ ਲੈਡਰ ਹੈ, ਰੋਪ ਕਲਾਈਮਿੰਗ ਹੈ। ਇਹਦੇ 'ਚ ਜੋ ਉੱਪਰ ਆਪਣੀ ਮੋਗਲੀ ਵਾਕ ਹੈ, ਇਹਦੇ 'ਚ ਤੇ DRB 'ਚ ਅਸੀਂ ਬੱਚਿਆਂ ਨੂੰ ਅਟੈਚ ਕਰਕੇ ਭੇਜਦੇ ਹਾਂ ਹਾਰਨੈਸ ਦੇ ਨਾਲ, ਕਿਉਂਕਿ ਬੱਚੇ ਚਾਹੇ ਵੱਡੇ ਨੇ ਚਾਹੇ ਛੋਟੇ ਨੇ, ਸੇਫਟੀ ਪਹਿਲਾਂ ਹੈ। ਇਹ ਸਾਡਾ ਜੀ 3 ਲੂਪ ਬ੍ਰਿਜ ਹੈ।
ਇਹਦੇ ਵਿੱਚ ਵੀ ਲੰਘਣਾ ਪੈਂਦਾ ਜੀ?
ਹਾਂਜੀ, ਇਹ ਜਿਹੜੇ ਤੁਹਾਨੂੰ ਨੋਟਸ ਦਿਖ ਰਹੀਆਂ ਨੇ, ਇਹਦੇ ਸੈਂਟਰ 'ਚ ਬੱਚਿਆਂ ਨੇ ਪੈਰ ਰੱਖ ਕੇ ਅੱਗੇ ਜਾਣਾ ਹੁੰਦਾ ਵਾ। ਤੇ ਇਹਦੇ 'ਚ ਵੀ ਜੋ ਆਪਣੀ ਹਾਰਨੈਸ ਲੱਗਦੀ ਹੈ ਤੇ ਸਲਿੰਗ ਨਾਲ ਅਟੈਚ ਹੋ ਕੇ ਬੱਚੇ ਅੱਗੇ ਜਾਂਦੇ ਨੇ।
ਸਰ, ਕਈ ਵਾਰੀ ਬੱਚੇ ਸੋਚਦੇ ਆ ਵੀ ਕੋਈ ਨੁਕਸਾਨ ਨਾ ਹੋ ਜੇ, ਕਦੇ ਐਦਾਂ ਹੋਇਆ ਤਾਂ ਨਹੀਂ ਇੱਥੇ?
ਨਹੀਂ ਸਰ, ਸੇਫਲੀ ਅਸੀਂ ਕਰਵਾਉਂਦੇ ਹਾਂ। ਹੁਣ ਜਿੱਦਾਂ ਤੁਸੀਂ ਦੇਖ ਰਹੇ ਹੋ, ਹਰ ਇੱਕ ਗਰੁੱਪ ਨਾਲ ਇੰਸਟਰਕਟਰ ਨੇ, ਹਰ ਐਕਟੀਵਿਟੀ 'ਤੇ। ਜਿੱਦਾਂ ਤੁਸੀਂ ਵੱਡੀਆਂ ਐਕਟੀਵਿਟੀਜ਼ ਦੇਖੀਆਂ, ਉੱਥੇ ਸਾਡੇ ਟੈਕਨੀਕਲ ਬੈਠੇ ਹੋਏ ਨੇ ਤੇ ਸਾਡਾ ਵਾਚ ਰਹਿੰਦਾ ਪ੍ਰੋਪਰ। ਜੋ ਸਾਡੀ ਟੀਮ ਹੀ ਹੈ 30 ਤੋਂ 40 ਬੰਦੇ ਹੈਗੇ ਨੇ। ਕੁਛ ਜਿਹੜੇ ਸਾਡੇ ਗਰਾਊਂਡ ਵਾਲੀ 4-5 ਲੜਕੇ ਨੇ ਜੋ ਸਿਰਫ ਗਰਾਊਂਡ 'ਚ ਘੁੰਮਦੇ ਨੇ। ਜਿੱਦਾਂ ਤੁਸੀਂ ਉੱਪਰ ਗਏ ਸੀਗੇ, ਉੱਥੇ ਤੁਸੀਂ ਇੱਕ ਲੜਕਾ ਦੇਖਿਆ ਹੋਏਗਾ। ਇਹ ਸਾਰੇ ਬੱਚੇ ਦੇ ਕੇਅਰ ਵਾਸਤੇ ਹੈ ਜੀ। ਜਿੱਦਾਂ ਇਹ ਬੱਚਿਆਂ ਵਾਸਤੇ ਇੱਧਰ ਵੀ ਐਕਟੀਵਿਟੀਜ਼ ਨੇ ਤੇ ਸਾਹਮਣੇ ਟਰੈਂਪੋਲੀਨ ਹੈ, ਟਾਇਰ ਬ੍ਰਿਜ ਹੋ ਗਿਆ ਤੁਹਾਡਾ। ਮਤਲਬ ਸਰ ਇੱਥੇ ਇਹ ਚੀਜ਼ ਹੈ ਕਿ ਬੱਚਾ ਆ ਕੇ ਫਰੀਲੀ ਨਹੀਂ ਘੁੰਮੇਗਾ, ਐਕਟੀਵਿਟੀਜ਼ ਵਾਈਜ਼ ਜਾਂ ਕੁਝ ਵੀ ਹੈ, ਪ੍ਰੋਪਰ ਇੰਜੋਏ ਕਰੇਗਾ। ਹੁਣ ਜਿੱਦਾਂ ਸਾਹਮਣੇ ਸਾਡੀ ਬਾਉਂਸਿਸ ਲੱਗੀਆਂ ਹੋਈਆਂ ਨੇ ਤੇ ਉੱਥੇ ਨੈਟ ਟਨਲ ਲੱਗਿਆ ਹੋਇਆ ਹੈ।
ਇੱਕ ਸਰ ਆਹ ਸਾਡੀ ਵਾਲ ਕਲਾਈਮਿੰਗ ਹੈ, ਇਹ ਵੀ ਆਪਾਂ ਛੋਟੇ ਬੱਚਿਆਂ ਵਾਸਤੇ ਰੱਖੀ ਹੋਈ ਹੈ। ਇਹਦੇ 'ਚ ਬੱਚਾ ਉੱਪਰ ਕਲਾਈਮ ਕਰਦਾ ਵਾ ਤੇ ਉਸ ਤੋਂ ਬਾਅਦ ਜਿਸ ਸਟੈਪਸ ਨਾਲ ਉੱਪਰ ਜਾਂਦਾ ਵਾ, ਸੇਮ ਸਟੈਪ ਉਹਨਾਂ ਨੇ ਥੱਲੇ ਆਉਣਾ। ਉੱਪਰ ਆ ਕੇ ਕੋਈ ਜੰਪ ਜੁੰਪ ਵਾਲਾ ਉਹ ਨਹੀਂ ਹੁੰਦਾ। ਇਹ ਸਰ ਆਪਣਾ ਮੈਲਟਡਾਊਨ ਹੈ, ਇਹਦੇ ਵਿੱਚ ਬੱਚੇ ਅੰਦਰ ਜਾਂਦੇ ਨੇ। ਜਿੱਦਾਂ ਤੁਸੀਂ ਦੇਖ ਸਕਦੇ ਹੋ, ਨੀਚੇ ਵਾਲੇ ਤੇ ਜੰਪ ਕਰਨਾ ਵਾ, ਉੱਪਰ ਵਾਲੇ ਤੇ ਡੋਜ ਕਰਨਾ ਵਾ। ਇਹ ਲਾਈਕ ਸਰ ਤੁਸੀਂ ਜੇ ਦੇਖਦੇ ਹੋ ਟੀਵੀ ਸ਼ੋਜ਼ ਖਤਰਾ ਖਤਰਾ ਖਤਰਾ, ਲਾਈਕ ਉੱਦਾਂ ਦੀ ਗੇਮਸ ਤੋਂ ਦੇਖ ਕੇ ਇਹ ਇੱਥੇ ਲਿਆਈ ਗਈ ਹੈ ਆਈਟਮਸ। ਆਪਣਾ ਵਾਟਰ ਰੋਲਰ ਹੈ, ਇਹ ਵੀ ਆਪਣਾ ਹਰ ਗਰੁੱਪ ਦੇ ਬੱਚੇ 10th ਤੱਕ ਤਾਂ ਮਿਨੀਮਮ ਕਰ ਹੀ ਲੈਂਦੇ ਨੇ। ਸਰ ਆਪਣਾ ਬਾਕੀ ਡਾਈਨਿੰਗ ਦਾ ਵਾ, ਇਸ ਸਾਈਡ ਆਪਣੇ ਟੀਚਰਸ ਦਾ ਬਣਿਆ ਹੋਇਆ ਵਾ ਤੇ ਬੱਚਿਆਂ ਵਾਸਤੇ ਮੈਂ ਤੁਹਾਨੂੰ ਦਿਖਾ ਦਿੰਦਾ, ਇਹ ਸਾਡੇ ਵਾਸ਼ਰੂਮਸ ਬਣੇ ਹੋਏ ਨੇ। ਸਰ ਇਹ ਹੋ ਗਿਆ ਆਪਣਾ ਡਾਈਨਿੰਗ ਰੂਮ ਹੈ। ਕੋਈ ਜ਼ਿਆਦਾ ਦੂਰੋਂ ਆਉਂਦਾ ਹੈ, ਕਿਸ ਨੇ ਰੈਸਟ ਕਰਨਾ ਹੋਵੇ ਤਾਂ ਟੀਚਰਸ ਵਾਸਤੇ ਅਸੀਂ ਰੂਮਸ ਬਣਾਏ ਹੋਏ ਨੇ ਤੇ ਜਿਹਦੇ 'ਚ ਆਪਣੀ ਉਹ ਪਰਸਨਲ ਲਗੇਜ ਵਗੈਰਾ ਇੱਥੇ ਰੱਖ ਸਕਦੇ ਨੇ। ਜੋ ਵੀ ਉਹਨਾਂ ਦੀ ਐਕਸਪੈਂਸਿਵ ਆਈਟਮਸ ਨੇ, ਉਹ ਇੱਥੇ ਰੱਖ ਕੇ ਆਪਣਾ ਲੌਕ ਕਰਕੇ ਆਪਣੇ ਕੋਲ ਕੀ ਰੱਖ ਸਕਦੇ ਨੇ ਰੂਮ ਦੀ। ਇਹ ਸਰ ਆਪਣਾ ਮੈਪਲ ਜੰਗਲ ਕੈਂਪ ਹੈਗਾ anandpur sahib ਦੇ ਵਿੱਚ, ਮੋਹੀਵਾਲ ਪਿੰਡ ਹੈ, ਉੱਥੇ ਸਾਡਾ ਕੈਂਪ ਬਣਿਆ ਹੋਇਆ ਵਾ। ਤੇ ਇਹਦੀ ਤੁਸੀਂ ਕੋਈ ਵੀ ਕੁਐਰੀ ਹੈ, ਤੁਸੀਂ ਸਾਡੀ ਗੂਗਲ ਤੇ ਜਾ ਕੇ ਸਰਚ ਕਰ ਸਕਦੇ ਹੋ ਵੈਬਸਾਈਟ ਤੇ, ਤੇ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਆ ਸਕਦੇ ਹੋ। ਫਿਲਹਾਲ ਵਾਸਤੇ ਜੋ ਅਸੀਂ ਹੈ ਸਿਰਫ ਸਕੂਲ ਗਰੁੱਪਸ ਕਰ ਰਹੇ ਹਾਂ ਤੇ ਕੋਆਪਰੇਟ ਗਰੁੱਪਸ ਕਰਦੇ ਪਏ ਹਾਂ। ਅਸੀਂ ਹਜੇ ਫੈਮਿਲੀ ਬਿਲਕੁਲ ਵੀ ਐਂਟਰਟੇਨ ਨਹੀਂ ਕਰ ਰਹੇ। ਸੋ ਕਦੀ ਵੀ ਕਿਸੇ ਫੈਮਿਲੀ ਨੇ ਆਉਣਾ ਹੈ ਤਾਂ ਕਾਲ ਕਰਕੇ ਆਇਓ ਤੇ ਉਹਦੇ ਨਾਲ ਤੁਹਾਨੂੰ ਇਹ ਹੋ ਜਾਊਗਾ, ਅਸੀਂ ਤੁਹਾਨੂੰ ਡੇਟਸ ਦੇ ਦਾਂਗੇ। ਜੇ ਅਸੀਂ ਕੰਫਰਟੇਬਲ ਹੈਗੇ ਹਾਂ ਉਸ ਟਾਈਮ ਤੁਸੀਂ ਕਰ ਸਕਦੇ ਹੋ ਸਾਡੇ ਕੋਲ ਆ ਕੇ।
ਸਰ, ਨੰਬਰ ਬੋਲ ਦਿਓ।
ਨੰਬਰ ਹੈ ਸਰ 9216872001 ਔਰ ਸੈਕਿੰਡ ਨੰਬਰ ਹੈ ਆਲਟਰਨੇਟਿਵ 9216872004। ਠੀਕ ਹੈ ਸਰ, thank you.